ਬੇਅਦਬੀ ਦੇ ਬਹਾਨੇ ਕੀਤਾ ਇੱਕ ਨੌਜਵਾਨ ਦਾ ਕਤਲ, ਮਾਮਲਾ ਗੰਭੀਰ ਚਿੰਤਾ ਦਾ ਵਿਸ਼ਾ। ਕੀ ਹੈ ਪੂਰਾ ਮਾਮਲਾ, ਦੱਸਾਂਗੇ ਤੁਹਾਨੂੰ ਇਸ ਵੀਡੀਓ ਦੇ ਵਿੱਚ। ਵੀਡੀਓ ਦੇਖਣ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਅਤੇ ਬੈਲ ਆਈਕਨ ਨੂੰ ਦਬਾ ਲੈਣਾ, ਜਿਸ ਨਾਲ ਸਾਡੀ ਹਰ ਨਵੀਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇਗੀ। ਦੱਸ ਦਈਏ ਕਿ ਗੁਰਦਾਸਪੁਰ, 24 ਜਨਵਰੀ 2024, ਜਮਹੂਰੀ ਅਧਿਕਾਰ ਸਭਾ ਪੰਜਾਬ ਦੇ ਬੇਅਦਬੀ ਦੇ ਬਹਾਨੇ ਹੇਠ ਕਤਲ ਕਰਨ ਵਾਲਾ ਰਮਨਦੀਪ ਸਿੰਘ ਮੰਗੂਮੱਠ ਉੱਪਰ ਕਤਲ ਦਾ ਕੇਸ ਦਰਜ ਕਰਨ ਅਤੇ ਪੰਜਾਬ ਅੰਦਰ ਲੰਚਿੰਗ ਅਤੇ ਕੱਟੜਤਾ ਦੀ ਮਾਨਸਿਕਤਾ ਸਿਰਜਣ ਵਾਲਿਆਂ ਅਤੇ ਲੋਕਾਂ ਦਾ ਧਿਆਨ ਬੁਨਿਆਦੀ ਮੁੱਦਿਆਂ ਤੋਂ ਭਟਕਾਉਣ ਵਾਲੇ ਅਤੇ ਲੋਕਾਂ ਦੀ ਭਾਈਚਾਰਕ ਸਾਂਝ ਨੂੰ ਸੰਨ੍ਹ ਲਾਉਣ ਯਤਨਸ਼ੀਲ ਅਸਲ ਤਾਕਤਾਂ ਨੂੰ ਨੰਗਿਆਂ ਕਰਨ ਪੰਜਾਬ ਦੀ ਸਾਂਝੀ ਵਿਰਾਸਤ ਉੱਪਰ ਪਹਿਰਾ ਦੇਣ ਦਾ ਸੱਦਾ ਦਿੱਤਾ ਹੈ। ਇਸ ਗੱਲ ਦਾ ਖੁਲਾਸਾ ਜਮਹੂਰੀ ਅਧਿਕਾਰ ਸਭਾ ਪੰਜਾਬ ਦੇ ਪ੍ਰਧਾਨ ਪ੍ਰੋਫੈਸਰ ਜਗਮੋਹਨ ਸਿੰਘ, ਜਨਰਲ ਸਕੱਤਰ ਪ੍ਰਿਤਪਾਲ ਸਿੰਘ, ਪ੍ਰੈਸ ਸਕੱਤਰ ਅਜੀਤ ਸ਼ਾਸਤਰੀ ਨੇ ਫਗਵਾੜੇ ਦੇ ਗੁਰਦੁਆਰੇ ਛੇਵੀਂ ਪਾਤਸ਼ਾਹੀ ਵਿਖੇ 16 ਜਨਵਰੀ 2024 ਨੂੰ ਬੇਅਦਬੀ ਬਹਾਨੇ ਇੱਕ ਯਤੀਮ ਗਰੀਬ ਵਿਕਾਸ ਕਪੂਰ ਵਿਅਕਤੀ ਦੇ ਕਤਲ ਬਾਰੇ ਜਮਹੂਰੀ ਅਧਿਕਾਰ ਸਭਾ ਦੀ ਤੱਥ ਖੋਜ ਰਿਪੋਰਟ ਜਾਰੀ ਕਰਦਿਆਂ ਦਿੱਤਾ। ਆਗੂਆਂ ਨੇ ਕਿਹਾ ਕਿ ਰਮਨਦੀਪ ਸਿੰਘ ਮੰਗੂਮੱਠ ਦਾ ਝੂਠ ਸਾਹਮਣੇ ਆ ਗਿਆ ਹੈ, ਜਦੋਂ ਉਹ ਇੱਕ ਪਾਸੇ ਆਤਮ ਰੱਖਿਆ ਲਈ ਕੀਤੇ ਵਾਰ ਵਿੱਚ ਵਿਕਾਸ ਕਪੂਰ ਦੀ ਜਾਨ ਚਲੀ ਜਾਣ ਦੀ ਗੱਲ ਕਰਦਾ ਹੈ, ਜਦੋਂ ਕਿ ਵੀਡੀਓ ਰਾਹੀਂ ਕਹਿੰਦਾ ਹੈ ਕਿ ਬੰਦਾ ਬੇਅਦਬੀ ਕਰਨ ਆਇਆ ਸੀ, ਮੈਂ ਮਾਰਤਾ। ਵੀਡੀਓ ਵਿੱਚ ਵਿਕਾਸ ਕਪੂਰ ਉਸ ਨੂੰ ਕਿਸੇ ਸੁੱਖੀ ਵੱਲੋਂ ਬੇਅਦਬੀ ਲਈ ਰਕਮ ਦੇਣ ਦੀ ਗੱਲ ਬਾਰੇ ਰਮਨਦੀਪ ਸਿੰਘ ਮੰਗੂਮੱਠ ਨੂੰ ਪਤਾ ਹੋਣ ਦੀ ਗੱਲ ਸਾਹਮਣੇ ਆ ਰਹੀ ਹੈ। ਇਹ ਆਪਾ ਚਮਕਾਉਣ ਲਈ ਅਤੇ ਵਿਦੇਸ਼ੀ ਸ਼ਰਧਾਲੂਆਂ ਤੋਂ ਪੈਸਾ ਹਾਸਲ ਕਰਨ ਲਈ ਵੀਡੀਓ ਪਾਉਣ ਦਾ ਆਦੀ ਹੈ। ਇਹ ਕਤਲ ਵੀ ਇਸੇ ਮਕਸਦ ਲਈ ਕੀਤਾ ਗਿਆ ਹੈ। ਜਮਹੂਰੀ ਅਧਿਕਾਰ ਸਭਾ ਪੰਜਾਬ ਨੇ ਰਿਪੋਰਟ ਵਿੱਚ ਨੋਟ ਕੀਤਾ ਹੈ ਕਿ ਕਤਲ ਦੀ ਇਸ ਘਟਨਾ ਨੂੰ ਅੰਜਾਮ ਦਸਵੇਂ ਗੁਰੂ ਗੋਬਿੰਦ ਸਿੰਘ ਦੇ ਗੁਰਪੁਰਬ ਦੀ ਪੂਰਵ ਸੰਧਿਆ ਮੌਕੇ ਅਤੇ ਜਲੰਧਰ ਵਿਖੇ 16 ਜਨਵਰੀ ਨੂੰ ਹੋ ਜਾਣ ਜਾ ਰਹੀ ਸੰਯੁਕਤ ਕਿਸਾਨ ਮੋਰਚੇ ਦੀ ਦੇਸ਼ ਪੱਧਰੀ ਕਨਵੈਨਸ਼ਨ ਮੌਕੇ ਦਿੱਤਾ ਗਿਆ ਹੈ, ਤਾਂ ਇਸ ਘਟਨਾ ਦੀ ਸਾਜ਼ਿਸ਼ ਵਿੱਚ ਹੋਰ ਤਾਕਤਾਂ ਦੀ ਸ਼ਮੂਲੀਅਤ ਵੀ ਹੋ ਸਕਦੀ ਹੈ। ਰਮਨਦੀਪ ਸਿੰਘ ਮੰਗੂਮੱਠ, ਜਿਸ ਦਾ ਪਿਛੋਕੜ ਅਪਰਾਧੀ ਹੈ ਅਤੇ ਪੁਲਿਸ ਮੁਤਾਬਿਕ ਉਸ ਦੀ ਰਹਿਣੀ ਸਹਿਣੀ ਉਸ ਦੇ ਆਮਦਨ ਸਰੋਤਾਂ ਨਾਲ ਮੇਲ ਨਹੀਂ ਅਤੇ ਉਸ ਦੇ ਡੋਪ ਟੈਸਟ ਵਿੱਚ ਉਹ ਨਸ਼ਿਆਂ ਦਾ ਆਦੀ ਹੋਣਾ ਪਾਇਆ ਗਿਆ ਹੈ। ਪੁਲਿਸ ਨੇ ਘਟਨਾ ਸਥਲ ਉੱਪਰ ਪਹੁੰਚਣ ਦੀ ਦੇਰੀ ਕਰਕੇ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨਾਂ ਨੇ ਬੇਅਦਬੀ ਸ਼ੱਕੀ ਵਿਅਕਤੀ ਵਿਕਾਸ ਕਪੂਰ ਦੀ ਸੁਰੱਖਿਆ ਦੀ ਜ਼ਿੰਮੇਵਾਰੀ ਨਹੀਂ ਨਿਭਾਈ। ਪਿਛਲੇ ਸਮੇਂ ਵਿੱਚ ਬੇਅਦਬੀ ਦੀ ਘਟਨਾਵਾਂ ਦੇ ਦੋਸ਼ ਵਿੱਚ ਗਰੀਬ ਅਤੇ ਬਹੁਤ ਮਾਨਸਿਕ ਰੋਗੀ ਕਿਸਮ ਦੇ ਵਿਅਕਤੀਆਂ ਉੱਪਰ ਲਾ ਕੇ ਉਹਨਾਂ ਦਾ ਕਤਲ ਕਰ ਦਿੱਤਾ ਗਿਆ ਹੈ ਅਤੇ ਇਹ ਕਿਸੇ ਸਧਾਰਨ ਮਨੁੱਖ ਦੇ ਮਨ 'ਚ ਉੱਠੇ ਬਲਬਲਿਆਂ ਤਹਿਤ ਭਾਵਨਾਵਾਂ ਭੜਕਣ ਦੇ ਮਾਮਲਾ ਨਹੀਂ ਹਨ, ਬਲਕਿ ਸਾਜ਼ਿਸ਼ ਤਹਿਤ ਅਜਿਹੀਆਂ ਕਾਰਵਾਈਆਂ ਨੂੰ ਅੰਜਾਮ ਦਿੱਤਾ ਗਿਆ ਹੈ। ਇਹਨਾਂ ਘਟਨਾਵਾਂ ਪਿੱਛੇ ਕੰਮ ਕਰਦੀਆਂ ਸ਼ਕਤੀਆਂ ਨੂੰ ਨੰਗਾ ਕਰਕੇ ਅਤੇ ਉਹਨਾਂ ਨੂੰ ਸਜ਼ਾਵਾਂ ਦੇਣ ਦੀ ਮੰਗ ਕਰਨ ਦੀ ਲੋੜ ਹੈ। ਮੁੱਠੀ ਭਰ ਲੋਕ ਬੇਅਦਬੀ ਦੀਆਂ ਵਾਰਦਾਤਾਂ ਸਮੇਂ ਸੋਧਾ ਲਾਉਣ ਦੀ ਮਾਨਸਿਕਤਾ ਨੂੰ ਹੱਲਾਸ਼ੇਰੀ ਦੇ ਰਹੇ ਹਨ ਅਤੇ ਦੇਸ਼ ਭਰ ਅੰਦਰ ਭੜਕਾਇਆ ਜਾ ਰਿਹਾ ਫਿਰਕੂ ਪਾਲਬੰਦੀ ਦੀ ਸਿਆਸਤ ਨੂੰ ਪੱਠੇ ਪਾ ਰਹੇ ਹਨ। ਮੁਲਕ ਅੰਦਰ ਗਊ ਰੱਖਿਆ ਦੇ ਨਾਂ ਹੇਠ ਭਗਵਾ ਫਿਰਕਾਪਰਸਤਾਂ ਵੱਲੋਂ ਮਹਿਲੂ ਖਾਨ ਵਰਗਿਆਂ ਮਾਲ ਲਿੰਚਿੰਗ ਦੀਆਂ ਘਟਨਾਵਾਂ ਵਾਪਰ ਚੁੱਕੀਆਂ ਹਨ। ਸਭਾ ਨੇ ਪੰਜਾਬ ਦੇ ਸਮੂਹ ਜਮਹੂਰੀ ਤੇ ਇਨਸਾਫ ਪਸੰਦ ਲੋਕਾਂ ਨੂੰ ਲੋਕਾਂ ਦੇ ਬੁਨਿਆਦੀ ਮੁੱਦਿਆਂ ਤੋਂ ਧਿਆਨ ਭਟਕਾਉਣ ਅਤੇ ਦੇਸ਼ ਭਰ ਵਿੱਚ ਫਿਰਕੂ ਜਨੂੰਨੀ ਪਾਲਾਬੰਦੀ ਕਰਨ ਵਾਲੀਆਂ ਤਾਕਤਾਂ ਤੋਂ ਸੁਚੇਤ ਰਹਿਣ ਅਤੇ ਪੰਜਾਬੀਅਤ ਦੀ ਸਾਂਝੀ ਵਿਰਾਸਤ ਉੱਪਰ ਦੇਣ ਦਾ ਸੱਦਾ ਦਿੱਤਾ ਹੈ। ਇਸ ਰਿਪੋਰਟ ਨੂੰ ਪ੍ਰੋਫੈਸਰ ਜਗਮੋਹਨ ਸਿੰਘ, ਪ੍ਰਿਤਪਾਲ ਸਿੰਘ, ਨਿਰਪਿੰਦਰ ਸਿੰਘ, ਐਡਵੋਕੇਟ ਐਨ.ਕੇ. ਜੀਤ, ਬੂਟਾ ਸਿੰਘ ਅਤੇ ਐਡਵੋਕੇਟ ਸੰਦੀਪ ਸਿੰਘ ਆਧਾਰਿਤ ਕਮੇਟੀ ਨੇ ਤੱਥਾਂ ਦੀ ਗੰਭੀਰਤਾ ਨਾਲ ਪੜਤਾਲ ਕਰਨ ਉਪਰੰਤ ਤਿਆਰ ਕਰਨ ਤੋਂ ਬਾਅਦ ਜਾਰੀ ਕੀਤਾ ਹੈ। ਸੋ ਬਾਕੀ ਦੋਸਤੋ, ਤੁਹਾਡਾ ਇਸ ਬਾਰੇ ਕੀ ਕਹਿਣਾ ਹੈ ਕਿ ਮੰਗੂ ਮੱਠ ਦੇ ਵੱਲੋਂ ਇੱਕ ਨੌਜਵਾਨ ਦਾ ਕਤਲ ਕੀਤਾ ਗਿਆ ਜੋ ਕਿ ਬੇਕਸੂਰ ਸੀ? ਜਿਸ ਸੁੱਖੀ ਦਾ ਨਾਮ ਉਹ ਲੈ ਰਿਹਾ ਸੀ, ਉਸ ਬਾਰੇ ਮੰਗੂ ਮੱਠ ਨੇ ਕੋਈ ਵੀ ਗੱਲ ਨਹੀਂ ਕੀਤੀ, ਉਸ ਬਾਰੇ ਕੋਈ ਵੀ ਰਿਸਰਚ ਨਹੀਂ ਕੀਤੀ ਜਿਸ ਨੇ ਉਸ ਨੂੰ ਭੇਜਿਆ ਸੀ। ਉਹ ਵੀਡੀਓ ਦੇ ਵਿੱਚ ਇਹ ਵੀ ਕਹਿੰਦਾ ਹੋਇਆ ਨਜ਼ਰ ਆ ਰਿਹਾ ਹੈ ਕਿ ਮੈਨੂੰ 2-3 ਹਜ਼ਾਰ ਦੇ ਕੇ ਸੁੱਖੀ ਨੇ ਭੇਜਿਆ ਕਿ ਐਦਾਂ ਕਰ। ਜੇਕਰ ਦੇਖਿਆ ਜਾਵੇ ਤਾਂ ਸੁੱਖੀ ਇਸ ਬੇਅਦਬੀ ਕਰਨ ਵਾਲੇ ਦਾ ਅਸਲੀ ਗੁਨਾਹਗਾਰ ਹੈ, ਉਸ ਨੂੰ ਕਿਉਂ ਨਹੀਂ ਸੋਧਾ ਲਾ ਦਿੱਤਾ ਗਿਆ ਜਾਂ ਉਸ ਨੂੰ ਹਾਲੇ ਤੱਕ ਪੁਲਿਸ ਨੇ ਕਿਉਂ ਨਹੀਂ ਫੜਿਆ? ਮੰਗੂ ਮੱਠ ਨੇ ਬਿਨਾਂ ਕੁਝ ਜਾਣੇ ਉਸ ਵਿਅਕਤੀ ਨੂੰ ਸੋਧਾ ਲਾ ਦਿੱਤਾ, ਜਦਕਿ ਰਿਪੋਰਟਾਂ ਮੁਤਾਬਿਕ ਇਹ ਵੀ ਆਇਆ ਕਿ ਜਦੋਂ ਮੰਗੂ ਮੱਠ ਦਾ ਡੋਪ ਟੈਸਟ ਕਰਵਾਇਆ ਗਿਆ, ਉਹ ਨਸ਼ੇੜੀ ਪਾਇਆ ਗਿਆ। ਸੋ ਬਾਕੀ ਦੋਸਤੋ, ਤੁਹਾਡਾ ਇਸ ਦੇ ਬਾਰੇ ਕੀ ਕਹਿਣਾ ਹੈ ਕਿ ਅਜਿਹੇ ਬੰਦੇ ਨੂੰ ਕਿਹੋ ਜਿਹੀ ਸਜ਼ਾ ਮਿਲਣੀ ਚਾਹੀਦੀ ਹੈ? ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਦੇ ਲਈ ਧੰਨਵਾਦ।